ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਆਹ ਪਰਦੇ ਹਟਾ ਲਓ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਾਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਾਮਤਾਂ ਦੇ ਸਦਕਾ ਸਾਨੂੰ ਕੁਝ ਪਲ ਗੁਰੂ ਗੋਦ ਵਿੱਚ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਆਓ ਸਤਿਗੁਰੂ ਦਇਆ ਕਰਨ, ਸਾਡਾ ਸਮਾਂ ਲੇਖੇ ਵਿੱਚ ਲੱਗੇ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਮਾਰੂ ਰਾਗ ਦੀ ਪ੍ਰਾਰੰਭਤਾ ਵਿੱਚ ਇਹ ਸ਼ਲੋਕ ਆਪਾਂ ਸਤਿਗੁਰਾਂ ਨੇ ਕਿਰਪਾ ਕਰਕੇ ਆਪਣੇ ਤੋਂ ਵਿਚਾਰ ਕਰਵਾਈ ਸੀ। ਨਾਨਕ ਸ਼ਰਨ ਤੁਹਾਰੀਆ ਪੇਖੂੰ ਸਦਾ ਹਜੂਰ। ਹੇ ਨਾਨਕ, ਪਰਮਾਤਮਾ ਅੱਗੇ ਅਰਦਾਸ ਕਰਕੇ ਆਖ, ਹੇ ਮਿੱਤਰ ਪ੍ਰਭੂ, ਮੈਂ ਤੇਰੀ ਸ਼ਰਨ ਆਇਆ, ਤੇਰੇ ਦਰ ਤੇ ਆਇਆ, ਮਿਹਰ ਕਰ, ਸਮਰੱਥਾ ਬਖਸ਼ਿਸ਼ ਕਰ। ਮੈਂ ਸਦਾ ਤੇਰੇ ਚਰਨਾਂ ਦੀ ਧੂੜ ਬਣਿਆ ਰਹਾਂ, ਮੈਂ ਸਦਾ ਤੈਨੂੰ ਆਪਣੇ ਅੰਗ ਸੰਗ ਵੇਖਦਾ ਰਵਾਂ। ਅਰਦਾਸ ਦਾ ਤਰੀਕਾ ਦੱਸ ਕੇ ਸਤਿਗੁਰੂ ਉਹਨਾਂ ਮਹਾਨ ਸਤਸੰਗੀ ਜਨਾਂ ਦੀ ਸਿਫਤ ਨੂੰ ਬਿਆਨ ਕਰਦੇ ਨੇ, ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਪਰਮੇਸ਼ਰ ਦਾ ਚਿੰਤਨ ਕਰਦੇ ਨੇ, ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਆਰਾਧਨਾ ਕਰਦੇ ਹਨ, ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮਾਤਮਾ ਦੀ ਬੰਦਗੀ ਵਿੱਚ ਜੁੜਦੇ ਨੇ। ਕਿਉਂਕਿ ਅੰਮ੍ਰਿਤ ਵੇਲੇ ਉੱਠਣਾ ਹੀ ਬਹੁਤ ਔਖਾ ਹੈ। ਇਸ ਕਰਕੇ ਜਦੋਂ ਹਿੰਦੂ ਮਤ ਵਿੱਚ ਅਸੀਂ ਪੜ੍ਹਿਆ ਤੇ ਉਹਨਾਂ ਦੇ ਸਤਿਪੁਰਸ਼ਾਂ ਨੇ ਬਿਆਨ ਕੀਤਾ ਵੀ ਅੰਮ੍ਰਿਤ ਵੇਲੇ ਤੇ ਇਸ਼ਨਾਨ ਕਰਨ ਦਾ ਹੀ ਬੜਾ ਵੱਡਾ ਮਹਾਤਮ ਹੈ। 12 ਵਜੇ ਤੋਂ ਬਾਅਦ ਅੰਮ੍ਰਿਤ ਵੇਲੇ ਦੀ ਪ੍ਰਾਰੰਭਤਾ ਹੈ, 6 ਵਜੇ ਤੱਕ ਇਹ ਰਹਿੰਦਾ ਹੈ। ਕਿ ਜਿਹੜਾ 12 ਵਜੇ ਤੋਂ ਬਾਅਦ 3 ਵਜੇ ਤੋਂ ਪਹਿਲਾਂ ਇਸ਼ਨਾਨ ਕਰ ਲੈਂਦਾ ਹੈ, ਉਹਨੂੰ ਕੁਝ ਵੀ ਉਹ ਕੁਝ ਨਾ ਭੇਟਾ ਕਰੇ ਤੇ 1.25 ਮਣ ਸੋਨਾ ਦਾਨ ਕਰਨ ਦਾ ਫਲ ਪ੍ਰਾਪਤ ਕਰ ਲੈਂਦਾ ਹੈ। ਇਸ ਤਰ੍ਹਾਂ ਉਹਨਾਂ ਵੱਖਰੀਆਂ ਵੱਖਰੀਆਂ ਕਥਾਵਾਂ ਬਣਾ ਕੇ ਜਨਤ ਨੂੰ ਪਰਮੇਸ਼ਰ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਕਈ ਵਾਰੀ ਅਸੀਂ ਕਹਿੰਦੇ ਹਾਂ ਵੀ ਸਾਡੀ ਤੇ ਮਜਬੂਰੀ ਜੀ, ਸਾਡਾ ਕੰਮ ਧੰਦਾ ਇਹੋ ਜਿਹਾ। ਇਹ ਨਹੀਂ ਜੀ, ਜਿਹਦੇ ਅੰਦਰ ਸਿੱਕ ਪੈਦਾ ਹੋ ਜਾਂਦੀ। ਮੈਂ ਦਿੱਲੀ ਦੀ ਧਰਤੀ ਤੇ ਇਹਨਾਂ ਮਹਾਨ ਸਤਿਪੁਰਸ਼ਾਂ ਦੇ ਅਸਥਾਨ ਤੇ 6 ਸਾਲ ਤੇ ਤਕਰੀਬਨ 5-6 ਸਾਲ ਵੱਖਰੇ ਵੱਖਰੇ ਹੋਰ ਗੁਰਧਾਮਾਂ 'ਚ ਸੇਵਾ ਕੀਤੀ। ਉੱਥੇ ਜਿਹੜੇ ਸੀਸਗੰਜ ਸਾਹਿਬ ਪ੍ਰੇਮੀ ਜਾਂਦੇ ਨੇ ਸੇਵਾ ਕਰਨ ਵਾਲੇ, ਉਹ ਆਪਣੀਆਂ ਦੁਕਾਨਾਂ ਤੋਂ ਵਿਹਲੇ ਹੋ ਕੇ, ਇੱਥੇ ਤੇ ਛੇਤੀ ਦੁਕਾਨਾਂ ਵਧਾ ਦਿੱਤੀਆਂ ਜਾਂਦੀਆਂ ਨੇ, ਉੱਥੇ 10-11 ਵਜੇ ਤੋਂ ਪਹਿਲਾਂ ਕੋਈ ਦੁਕਾਨ ਬੰਦ ਨਹੀਂ ਹੁੰਦੀ। ਉਹ ਦੁਕਾਨਾਂ ਸਮੇਟਦੇ ਨੇ, ਸੀਸਗੰਜ ਸਾਹਿਬ ਚਲੇ ਜਾਂਦੇ ਨੇ। ਤੇ ਮੈਨੂੰ ਪ੍ਰੇਮੀ ਨੇ ਦੱਸਿਆ, ਮੈਂ ਤੁਹਾਡਾ ਤੇ ਅੰਮ੍ਰਿਤ ਵੇਲਾ ਗਿਆ। ਕਹਿਣ ਲੱਗੇ ਨਹੀਂ, ਅਸੀਂ ਜਾਣ ਨਹੀਂ ਦਿੰਦੇ, ਦਰਬਾਰ ਸਾਹਿਬ ਦੇ ਧੋਣ ਦੀ ਸੇਵਾ ਕਰਨੇ ਆ, ਲੈਟਰਿਨ ਬਾਥਰੂਮ ਜਿਹੜੇ ਨੇ ਪਾਈਪ ਲਾ ਕੇ ਆਪ ਸਾਫ਼ ਕਰਨੇ ਆ, ਤੇ ਜਦੋਂ 12 ਵੱਜ ਜਾਂਦੇ ਨੇ ਸੇਵਾ ਸਮਾਪਤ ਹੋ ਜਾਂਦੀ ਹੈ। ਜੇ 12 ਵੱਜ ਜਾਣ ਜਾਂ 5-7 ਮਿੰਟ ਰਹਿੰਦੇ ਹੁਣ ਅਸੀਂ ਉੱਥੇ ਹੀ ਬਹਿ ਜਾਂਦੇ ਹਾਂ। 12 ਵਜੇ ਆਰੰਭਤਾ ਹੋ ਗਈ, ਇਸ਼ਨਾਨ ਕਰਨੇ ਆ ਤੇ ਆਪਣਾ ਅੰਮ੍ਰਿਤ ਵੇਲੇ ਦਾ ਨਿਤਨੇਮ ਕਰਕੇ ਫਿਰ ਅਸੀਂ ਸੌਂਦੇ ਹਾਂ। ਇਹ ਖੁੰਝਾਉਂਦੇ ਨਹੀਂ ਵੀ ਸਾਨੂੰ ਸਾਡੀ ਸੇਵਾ ਦਾ ਲਾਭ ਕੀ ਹੋਇਆ ਜੇ ਸਾਡੀ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਡਾ ਅੰਮ੍ਰਿਤ ਵੇਲਾ ਹੀ ਖੁੰਝਾ ਦਿੱਤਾ। ਉਹ ਨੇਮ ਨਿਭਾ ਲੈਂਦੇ ਨੇ ਜੀ ਆਪਣਾ। ਜਿਹਨੇ ਨਹੀਂ ਕਰਨਾ ਉਹ ਬਹਾਨੇ ਲਾਉਂਦਾ ਹੈ ਮੈਂ ਤੇ ਲੇਟ ਹੋ ਗਿਆ, ਵੀ ਮੈਥੋਂ ਨਹੀਂ ਉੱਠਿਆ ਜਾਂਦਾ। ਕਿਉਂਕਿ ਜਿਹੜਾ ਨੇਮ ਕਰਕੇ ਜੇ ਮੰਨ ਲਓ 1 ਵਜੇ ਵੀ ਸੌਂਦੇ, ਬਾਅਦ 'ਚ ਭਾਵੇਂ 8 ਵਜੇ 9 ਵਜੇ ਦਫ਼ਤਰ ਜਾਣ ਦੇ ਸਮੇਂ ਉੱਠਦਾ ਤੇ ਆਪਣੀ ਨੀਂਦਰ ਉਹ ਪੂਰੀ ਕਰ ਲੈਂਦਾ। 1 ਵਜੇ ਸੁੱਤਾ ਵਿਅਕਤੀ 7 ਵਜੇ ਵੀ ਉੱਠੇਗਾ, 6 ਘੰਟੇ ਪੂਰੇ ਹੋ ਜਾਂਦੇ ਹਨ। ਸਤਿਗੁਰਾਂ ਆਖੇ ਜਿਹੜੇ ਉੱਠਦੇ ਨੇ, ਇਹਦਾ ਸਿਰਲੇਖ ਹੈ ਜਿਹੜਾ ਅੱਗੋਂ ਸ਼ਬਦ ਆਰੰਭ ਹੋਇਆ, ਉੱਤੇ ਲਿਖਿਆ ਸ਼ਬਦ, ਪਹਿਲਾ ਸੀ ਸ਼ਲੋਕ, ਅੱਗੇ ਸਤਿਗੁਰੂ ਸ਼ਬਦ ਵਰਤੋਂ ਕਰਦੇ ਨੇ ਸ਼ਬਦ। ਪੰਕਤੀ ਪਹਿਲੀ ਹੈ, ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੇ। ਜਿਨ੍ਹਾਂ ਵਡਭਾਗੀ ਬੰਦਿਆਂ ਨੂੰ ਅੰਮ੍ਰਿਤ ਵੇਲੇ ਪ੍ਰਮਾਤਮਾ ਆਪ ਪਿਆਰ ਭਰਿਆ ਸੱਦਾ ਭੇਜਦਾ ਹੈ। ਸੱਦਾ ਕਿਵੇਂ ਭੇਜਦਾ ਜੀ? ਇੱਥੋਂ ਦਾ ਮੈਨੂੰ ਪਤਾ ਨਹੀਂ, ਬੇਅੰਤ ਪ੍ਰੇਮੀ ਨੇ ਦਿੱਲੀ 'ਚ ਜਿਨ੍ਹਾਂ ਨੇ ਇੱਕ ਸੇਵਾ ਲਈ ਹੋਈ ਵੀ ਸਾਰਿਆਂ ਨੂੰ ਫੋਨ ਕਰਕੇ ਜਗਾਉਂਦੇ ਨੇ 2:30 ਵਜੇ ਦਾ ਸਮਾਂ। ਸੰਤ ਮਹਾਂਪੁਰਸ਼ ਸੰਤ ਬਾਬਾ ਅਮਰਦੀਪ ਸਿੰਘ ਜੀ, ਉਹਨਾਂ ਕੋਲ ਵੀ ਕੁਝ ਸਿੰਘਾਂ ਦੇ ਨੰਬਰ ਨੇ ਜਿਨ੍ਹਾਂ ਨੂੰ ਉਹ 2:30 ਵਜੇ ਉਠਾਉਂਦੇ ਨੇ ਫੋਨ ਕਰਕੇ ਵੀ ਚਲੋ। ਡੇਰਾ ਸਾਹਿਬ ਵਿਖੇ ਉੱਥੇ ਦਿੱਲੀ 3:45 ਵਜੇ ਸੰਗਤਾਂ ਪਹੁੰਚਦੀਆਂ ਨੇ, ਨਿਤਨੇਮ ਕਰਦੀਆਂ ਨੇ। ਬੰਗਲਾ ਸਾਹਿਬ ਸਾਰੀਆਂ ਸੰਗਤਾਂ ਮਿਲ ਕੇ ਨਿਤਨੇਮ ਕਰਦੀਆਂ ਨੇ। ਤੇ ਇਹ ਬੜਾ ਵਧੀਆ ਉਪਰਾਲਾ ਇੱਕ, ਜੇ ਤੁਸੀਂ ਨਿਤਨੇਮ ਸੰਗਤੀ ਰੂਪ 'ਚ ਕਰਦੇ ਹੋ, ਇੱਕ ਤੇ ਨੀਂਦਰ ਨਹੀਂ ਆਉਂਦੀ, ਇੱਕ ਤੁਹਾਡੀ ਰੂਟੀਨ ਪੱਕੀ ਬਣ ਗਈ ਤੇ ਤੁਹਾਡੇ ਨਾਲ ਤੁਹਾਨੂੰ ਵੇਖ ਕੇ ਆਪੇ ਦੂਜੇ ਜੁੜਦੇ ਜਾਂਦੇ ਨੇ, ਹੋਰ ਵਿਅਕਤੀ ਵੀ ਆ ਜਾਂਦੇ ਹਨ ਚਾਅ ਦੇ ਨਾਲ ਵੀ ਆਪਾਂ ਵੀ ਉੱਥੇ ਜਾਣਾ ਸਿਮਰਨ ਕਰਨ ਵਾਸਤੇ, ਆਪਾਂ ਵੀ ਅਰਾਧਨਾ ਕਰਨੀ, ਆਪਾਂ ਵੀ ਨਿਤਨੇਮ ਕਰਨਾ। ਇੱਕ ਨੂੰ ਵੇਖ ਕੇ ਦੂਜਾ ਜਿਹੜਾ ਪ੍ਰੇਰਿਤ ਹੋ ਜਾਂਦਾ, ਨਾ ਹੋਵੇ ਤੇ ਪ੍ਰੇਰਿਤ ਕਰਨਾ ਚਾਹੀਦਾ ਹੈ।
ਅਸੀਂ ਸਿਰਫ ਛੱਡ ਦਿੱਤਾ ਹੈ ਵੀ ਇਹ ਕੰਮ ਗ੍ਰੰਥੀਆਂ ਦਾ ਹੈ, ਪ੍ਰਚਾਰਕਾਂ ਦਾ ਹੈ, ਕੀਰਤਨੀਆਂ ਦਾ ਹੈ, ਤੇ ਜਾਂ ਸਾਰਿਆਂ ਤੋਂ ਵੱਡਾ ਅਸੀਂ ਥੋਪ ਦਿੱਤਾ ਵੀ ਇਹ ਤੇ ਅਕਾਲ ਤਖਤ ਤੇ ਜਿਹੜੇ ਕਾਬਜ ਨੇ ਉਹਨਾਂ ਦਾ ਕੰਮ ਸੀ, ਪ੍ਰਬੰਧਕ ਕਮੇਟੀਆਂ ਦਾ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਤੁਸੀਂ ਆਪਣੇ ਘਰਾਂ ਨੂੰ ਧਰਮਸ਼ਾਲਾ ਕਿਉਂ ਨਹੀਂ ਬਣਾਉਂਦੇ? ਘਰ ਘਰ ਅੰਦਰ ਧਰਮਸ਼ਾਲ ਹੋਵੈ ਕੀਰਤਨ ਸਦਾ ਵਸੋਆ। ਇਹ ਰੂਪ ਕਿਉਂ ਨਹੀਂ ਦਿੰਦੇ ਤੁਸੀਂ? ਬਣ ਤੇ ਗਏ ਨੇ, ਅਸੀਂ ਯਤਨ ਨਹੀਂ ਕਰ ਰਹੇ। ਕੁਝ ਵੀ ਨਹੀਂ ਸਾਨੂੰ ਕਰਨਾ ਪੈਣਾ, ਸਾਰਾ ਦਿਨ ਨਾ ਸੁਣੋ ਤੁਸੀਂ। ਮੈਨੂੰ ਕਿਸੇ ਪ੍ਰੇਮੀ ਨੇ ਪੁੱਛਿਆ ਸੀ ਜੀ ਵੀ ਮੇਰਾ ਚਿੱਤ ਕਰਦਾ ਹੈ ਮੈਂ ਫੋਨ 'ਤੇ ਜਾਂ ਟੀਵੀ 'ਤੇ ਬਾਣੀ ਲਾ ਲੈਂਦਾ, ਅਤੇ ਜੇ ਬੰਦਾ ਕੋਲ ਨਾ ਬਹੇ, ਧਿਆਨ ਨਾ ਦਏ, ਤੇ ਫਿਰ ਇਹ ਕਿਤੇ ਨਿਰਾਦਰ ਤੇ ਨਹੀਂ? ਬਿਲਕੁਲ ਵੀ ਨਹੀਂ। ਟੀਵੀ ਦੀ ਉੱਚੀ ਆਵਾਜ਼ ਛੱਡ ਕੇ ਬਾਣੀ ਲਾ ਲਓ, ਜਿੱਧਰ ਜਾਓਗੇ ਤੁਹਾਡੇ ਕੰਨਾਂ 'ਚ ਗੂੰਜੇਗੀ ਉਹ ਆਵਾਜ਼, ਅਤੇ ਇੱਕ ਨਾ ਇੱਕ ਦਿਨ ਉਹ ਅਸਰ ਕਰ ਜਾਏਗੀ। ਗਿਆਨੀ ਸੰਤ ਸਿੰਘ ਜੀ ਮਸਕੀਨ ਕਹਿੰਦੇ ਨੇ, ਬਾਣੀ ਦਾ ਅਸਰ ਹੁੰਦਾ ਹੈ ਉਸ ਥਾਂ 'ਤੇ ਜਿੱਥੇ ਗਾਇਆ ਜਾਂਦਾ ਉਹਨੂੰ, ਉਹ ਥਾਂ ਚਾਰਜ ਹੋ ਜਾਂਦੀ ਜਿੱਥੇ ਪੜ੍ਹਿਆ ਜਾਂਦਾ। ਅਤੇ ਉਹਨਾਂ ਐਵੇਂ ਨਹੀਂ ਆਖਿਆ, ਅਭਿਆਸ ਸੀ ਉਹਨਾਂ ਦਾ ਬੜਾ ਵੱਡਾ, ਉਹਨਾਂ ਬਾਣੀ ਦਾ ਪ੍ਰੈਕਟੀਕਲ ਕੀਤਾ ਹੈ, ਉਹਨਾਂ ਨੇ ਬਾਣੀ ਨੂੰ ਚੰਗੀ ਤਰ੍ਹਾਂ ਖੋਜਿਆ ਹੈ। ਖੋਜ ਤੋਂ ਬਾਅਦ ਉਹ ਗੱਲ ਕਰਦੇ ਨੇ, ਕਿਉਂਕਿ ਬਾਬਾ ਕਬੀਰ ਸਾਹਿਬ ਜੀ ਇਹ ਗੱਲ ਕਹਿ ਰਹੇ ਹਨ, ਕਬੀਰ ਸੋਈ ਮੁਖ ਧੰਨ ਹੈ, ਕਬੀਰ ਸੋਈ ਮੁਖ ਧੰਨ ਹੈ, ਜਾ ਮੁਖ ਕਹੀਐ ਰਾਮ। ਉਹ ਮੁਖੜਾ ਧੰਨ ਹੋ ਗਿਆ ਜੀ, ਜਿਸ ਮੁਖ ਦੇ ਵਿੱਚੋਂ, ਜਿਸ ਮੁਖਾਰਬਿੰਦ ਦੇ ਵਿੱਚੋਂ ਪਰਮੇਸ਼ਰ ਦਾ ਨਾਮ ਉਚਾਰਨ ਕੀਤਾ ਗਿਆ, ਜਿਹਨੇ ਕਹਿ ਦਿੱਤਾ ਵਾਹਿਗੁਰੂ, ਜਿਹਨੇ ਕਹਿ ਦਿੱਤਾ ਸਤਿਨਾਮ, ਜਿਹਨੇ ਕਹਿ ਦਿੱਤਾ ਰਾਮ ਰਾਮ, ਅੱਲਾ ਅੱਲਾ, ਖੁਦਾ ਖੁਦਾ, ਇਹ ਸਾਰੇ ਨਾਮ ਪਰਮੇਸ਼ਰ ਦੇ ਨੇ ਜੀ। ਕਿਤੇ ਕੋਈ ਆਖੇ ਵੀ ਸਾਡੀ ਸਟੇਜ ਸਿੱਖਾਂ ਦੀ ਤੇ ਬਹਿ ਕੇ ਖੁਦਾ ਦਾ ਨਾਂ ਲੈਣਾ ਪਾਪ ਹੈ, ਨਹੀਂ। ਅੱਲਾ ਕਹੋ, ਖੁਦਾ ਕਹੋ, ਬਲਿਹਾਰੇ ਜਾਉ ਜੇਤੇ ਤੇਰੇ ਨਾਮ ਹੈ, ਕਿਉਂਕਿ ਉਹ 'ਤੇ ਵਸਿਆ ਗੁਰਬਾਣੀ ਕਹਿੰਦੀ। ਆਸਾ ਜੀ ਕੀ ਵਾਰ ਵਿੱਚ ਤੁਸੀਂ ਰੋਜ਼ ਸੁਣਦੇ ਹੋ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਹਰ ਥਾਂ 'ਤੇ ਉਹ ਰਮਿਆ ਹੋਇਆ ਜੀ, ਕੋਈ ਵੀ ਨਾਂ ਲਵੋ ਉਹ ਖੁਸ਼ ਹੋ ਜਾਂਦਾ ਹੈ, ਚੇਤੇ ਜ਼ਰੂਰ ਕਰੋ। ਹੁਣ ਜਿਹੜੇ ਲੈਂਦੇ ਨੇ, ਜਿਹੜੇ ਚਿੰਤਨ ਕਰਦੇ ਨੇ, ਜਿਹੜੇ ਆਰਾਧਨਾ ਕਰਦੇ ਨੇ, ਉਹਨਾਂ ਨੂੰ ਸੰਬੋਧਨ ਹੋ ਕੇ ਬਾਬਾ ਸਾਹਿਬ ਕਹਿ ਰਹੇ ਨੇ, ਕਬੀਰ ਸੋਈ ਮੁਖ ਧੰਨ ਹੈ ਜਾ ਮੁਖ ਕਹੀਐ RAM। ਉਹਨਾਂ ਆਖਿਆ ਤੁਹਾਨੂੰ ਕੌਣ ਕਹਿੰਦਾ ਵੀ ਮੇਰਾ ਸਰੀਰ ਨਿਰਮਲ ਨਹੀਂ ਹੋਇਆ? ਕਹਿਣਾ ਤੇ ਸ਼ੁਰੂ ਕਰੋ। ਆਖਿਆ ਹੀ ਨਹੀਂ, ਮਾੜਾ ਮੋਟਾ ਕਹਿ ਲਿਆ ਖਾਨਾ ਪੂਰਤੀ ਵਾਸਤੇ। ਉਬਾਸੀਆਂ ਲੈਂਦਿਆਂ ਨਿਤਨੇਮ ਕੀਤਾ, ਬੜੇ ਤੰਗ ਹੋ ਕੇ ਵੀ ਮਸਾਂ ਪੜ੍ਹੀਆਂ ਪੰਜ ਬਾਣੀਆਂ, ਔਖੇ ਸੌਖੇ ਹੋ ਕੇ ਵੀ ਪੜ੍ਹ ਲਈਆਂ ਨੇ।
ਸੋਦਰ ਵੀ ਕਦੀ ਕਰ ਲਈ, ਕਦੀ ਨਾ ਕੀਤੀ, ਨੇਮ ਨਹੀਂ ਬਣਿਆ। ਇੱਕ ਦਿਨ ਸੋਦਰ ਨਾ ਹੋਵੇ, ਇੱਕ ਦਿਨ ਨਿਤਨੇਮ ਨਾ ਹੋਵੇ ਤੇ ਸਿੱਖ ਤੜਫੇ ਵੀ ਮੇਰਾ ਤੇ ਰਹਿ ਗਿਆ ਹੈ। ਇੱਕ ਦਿਨ ਮੱਥਾ ਨਾ ਟੇਕਿਆ ਜਾਏ, ਤਰਲਾ ਲਏ ਦਾਤਾ ਕਿਉਂ ਪੁਜਾਇਆ ਈ, ਤਾਂ ਬਣੇਗੀ ਗੱਲ। ਤੇ ਕਬੀਰ ਸਾਹਿਬ ਕਹਿੰਦੇ ਨੇ ਸੋਈ ਮੁਖ ਧਨ ਹੈ, ਵੀਰ ਸੋਈ ਮੁਖ ਧਨ ਹੈ ਜਾ ਮੁਖ ਕਹੀਐ RAM। ਉਹਨਾਂ ਆਖਿਆ ਤੁਹਾਨੂੰ ਕਿਹਨੇ ਆਖਿਆ ਕਿ ਇਹ ਗਾਣ ਦੇ ਨਾਲ ਫਾਇਦਾ ਨਹੀਂ ਹੁੰਦਾ। ਦੇਹੀ ਕਿਸ ਕੀ ਵਾਪਰੀ, ਇਹ ਸਰੀਰ ਕਾਹਦਾ ਵਿਚਾਰੈ, ਪਵਿੱਤਰ ਹੋਏਗੇ ਗ੍ਰਾਮ, ਉਹ ਨਗਰ ਉਹ ਸ਼ਹਿਰ ਪਵਿੱਤਰ ਹੋ ਜਾਣਗੇ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੌਬਾਰੀ। ਨਾਲ ਤਾੜਨਾ ਵੀ ਕੀਤੀ ਵੀ ਜਿੱਥੇ ਨਹੀਂ ਜਪਿਆ ਜਾਂਦਾ ਉਹ ਵੀ ਸੁਣ ਲੈਣ। ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਕਿਸੇ ਘਰ ਦਾ ਮਹੂਰਤ ਹੋਵੇ ਅਸੀਂ ਇੱਦਾਂ ਹੀ ਪੜ੍ਹਦੇ ਹਾਂ ਬਸ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ ਸੇ ਅਸਥਿਲ ਸੋਇਨ ਚੌਬਾਰੇ। ਵੀ ਜੇ ਕਿਤੇ ਅਗਲੀ ਪੰਕਤੀ ਪੜ੍ਹ ਦਿੱਤੀ ਤੇ ਪਰਿਵਾਰ ਜਿਹੜਾ ਨਾਰਾਜ਼ ਨਾ ਹੋ ਜਾਏ। ਇਹ ਤੇ ਇੱਥੇ ਨਾਲੇ ਅਸੀਂ ਮੂਰਤ ਕਰ ਰਹੇ ਹਾਂ, ਨਾਲੇ ਉਜਾੜ ਦੀ ਗੱਲ ਕਰ ਰਹੇ ਨੇ। ਬਾਬਾ ਕਹਿ ਰਿਹਾ ਜੀ ਉਹ ਘਰ ਉਜਾੜ ਹੈ, ਉਹ ਨਗਰ ਉਜਾੜ ਹੈ, ਉਹ ਸ਼ਹਿਰ ਉਜਾੜ ਹੈ ਜਿੱਥੇ ਚਿੰਤਨ ਨਹੀਂ ਕੀਤਾ ਜਾਂਦਾ। ਸਤਿਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਜਿਨ੍ਹਾਂ ਵਡਭਾਗੀ ਬੰਦਿਆਂ ਦੇ ਸਿਰ 'ਤੇ ਪਰਮੇਸ਼ਰ ਨੇ ਮੈਂ ਰਹਿਮਤ ਭਰਿਆ ਹੱਥ ਰੱਖਿਆ, ਅੰਮ੍ਰਿਤ ਵੇਲੇ ਉਠਾਇਆ, ਪਿਆਰ ਭਰਿਆ ਸੱਦਾ ਦਿੱਤਾ। ਸੱਦਾ ਕੀ ਹੈ ਜੀ? ਇੱਕ ਜਗਨ ਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ, ਉਠਾ ਉਠਾ ਕੇ ਆਵਾਜ਼ਾਂ ਮਾਰ ਮਾਰ ਕੇ ਵੀ ਜਪਣਾ ਹੈ, ਆਪਾਂ ਚਿੰਤਨ ਕਰਨਾ ਹੈ, ਆਰਾਧਨਾ ਕਰਨੀ ਹੈ। ਅਨੰਤ ਪ੍ਰੇਮੀ ਨੇ ਗੁਰੂ ਨਾਲ ਜੋੜਨ ਵਾਲੇ ਜਿਹੜੇ ਅੰਮ੍ਰਿਤ ਵੇਲੇ ਵਾਹਿਗੁਰੂ ਦਾ ਸਿਮਰਨ। ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਨੇ ਬਹੁਤ ਸੰਗਤਾਂ ਜੋੜੀਆਂ ਨੇ, ਉਹ ਫੋਨ 'ਤੇ ਕਰਾ ਦਿੰਦੇ ਨੇ ਸਵੇਰੇ ਸਵੇਰੇ। ਹਰਿੰਦਰ ਨਗਰ ਸਵੇਰੇ 4 ਤੋਂ 5 ਰੋਜ਼ ਸਿਮਰਨ ਹੁੰਦਾ। ਜਿਹੜੀ ਸੁਸਾਇਟੀ ਪਿਛਲੀ ਵਾਰ ਆਪਣੇ ਆਏ ਸੀ 24 ਤਰੀਕ ਨੂੰ, ਉਹਨਾਂ ਵੱਲੋਂ ਕੀਤਾ ਜਾਂਦਾ ਉਹ। ਉੱਥੇ ਨਿਤਾ ਪ੍ਰਤੀ ਚਿੰਤਨ ਹਰ ਰੋਜ਼ ਸਵੇਰੇ ਵਾਹਿਗੁਰੂ ਵਾਹਿਗੁਰੂ ਜਪਦੇ ਨੇ ਬਸ। ਕਿਉਂਕਿ ਜਿੰਨੇ ਬਾਣੀ ਦੇ ਸ਼ਬਦ ਨੇ, ਇੱਕ ਓੰਕਾਰ ਤੋਂ ਲੈ ਕੇ 18, 10, 20 ਤੱਕ ਨਾਮ ਦੀ ਗੱਲ ਕੀਤੀ ਗਈ ਵੀ ਨਾਮ ਜਪੋ, ਸੇਵਾ ਕਰੋ ਤੇ ਫਿਰ ਤੀਜਾ ਕਰਮ ਕਰਿਓ ਵੰਡ ਛਕੋ। ਇਹਦੇ ਨਾਲ ਤੁਹਾਡੀ ਜ਼ਿੰਦਗੀ ਤੁਹਾਡੀ ਪਰਮੇਸ਼ਰ ਨਾਲ ਬਣ ਆਏਗੀ।
ਪਰਮੇਸ਼ਰ ਤੁਹਾਡਾ ਰੱਖਿਅਕ ਬਣੇਗਾ, ਪਰਮੇਸ਼ਰ ਤੁਹਾਡੇ ਤੇ ਮਿਹਰਾਂ ਕਰੇਗਾ। ਪਰ ਆਪਾਂ ਸੀਮਤ ਰਹਿ ਗਏ। ਆਪਾਂ ਤੇ ਆਖਿਆ ਵੀ ਫਟਾਫਟ 5 ਮਿੰਟਾਂ 'ਚ ਜਪਜੀ, 10 ਮਿੰਟਾਂ 'ਚ ਜਾਪ ਸਾਹਿਬ ਕਰਕੇ। ਕਈ ਮੇਰੇ ਵਰਗੇ ਆਖਿਆ ਵੀ ਤਿੰਨ ਹੀ ਪੜ੍ਹਦੀਆਂ ਨੇ ਜੀ, ਇਹ ਪੰਜ ਤੇ ਅੰਮ੍ਰਿਤ ਦੀਆਂ ਬਾਣੀਆਂ ਨੇ, ਕੋਈ ਗੁਨਾਹ ਨਹੀਂ ਜੇ ਪੰਜ ਸਵੇਰੇ ਹੋ ਜਾਣ, ਦੋ ਸ਼ਾਮੀ ਹੋ ਜਾਣ, ਸੱਤ। ਭਾਵੇਂ ਮਰਿਆਦਾ 'ਚ ਲਿਖਿਆ ਵੀ ਤਿੰਨ ਤੇ ਦੋ ਪੰਜ ਬਣਦੀਆਂ ਨੇ, ਪਰ ਇਹ ਸਵੇਰੇ ਤਕਰੀਬਨ ਤਕਰੀਬਨ ਪੰਜ ਬਾਣੀਆਂ ਦਾ ਨਿਤਨੇਮ ਹਰ ਗੁਰਧਾਮ 'ਚ ਕੀਤਾ ਜਾਂਦਾ ਹੈ। ਇਹ ਹੋਣਾ ਚਾਹੀਦਾ। ਜਿੰਨਾ ਨੇਮ ਵਧਾ ਦਿਓਗੇ, ਓਨਾ ਪ੍ਰੇਮ ਵੱਧ ਜਾਏਗਾ। ਜਿੰਨਾ ਪ੍ਰੇਮ ਵਧੇਗਾ, ਓਨਾ ਅਸੀਂ ਪਰਮੇਸ਼ਰ ਦੇ ਨੇੜੇ ਹੋ ਜਾਵਾਂਗੇ। ਜਿੰਨਾ ਪਰਮੇਸ਼ਰ ਦੇ ਨੇੜੇ ਹੋਵਾਂਗੇ, ਓਨਾ ਸਾਡੀ ਜ਼ਿੰਦਗੀ ਚੋਂ ਦੁੱਖ, ਸਾਡੇ ਘਰਾਂ ਵਿੱਚੋਂ ਕਲੇਸ਼, ਸਾਡੀ ਜ਼ਿੰਦਗੀ ਚੋਂ ਰੋਗ ਚਲੇ ਜਾਣਗੇ। ਰੱਬ ਸਾਡੇ ਤੇ ਕਿਰਪਾ ਕਰਨੀ ਸ਼ੁਰੂ ਕਰ ਦੇਗਾ। ਉਹਦੀ ਕਿਰਪਾ ਦਾ ਪਾਤਰ ਬਣਨ ਲਈ ਇੱਕੋ ਇੱਕ ਤਰੀਕਾ ਹੈ, ਮਨੁੱਖ ਕੋਲ, ਕਿਸੇ ਕੋਲ ਨਾ ਜਾਏ, ਕਿਸੇ ਕੋਲ ਕੋਈ ਤਰੀਕਾ ਨਾ ਪੁੱਛਿਓ ਵੀ ਕਿਵੇਂ ਜਪਣਾ ਜੀ, ਕੀ ਕਰਨਾ ਜੀ, ਕਿਹੜਾ ਸ਼ਬਦ ਜਪੀਏ, ਜਿਹੜਾ ਮਰਜ਼ੀ ਵਾਹਿਗੁਰੂ ਵਾਹਿਗੁਰੂ ਇਕੱਲਾ ਹੀ ਜਪੀ ਜਾਓ, ਬਥੇਰਾ। ਸਤਿਨਾਮ ਇਕੱਲਾ ਜਪੀ ਜਾਓ, ਬਥੇਰਾ। ਰਾਮ ਰਾਮ ਕਰੀ ਜਾਓ, ਅੱਲਾ ਅੱਲਾ, ਖੁਦਾ ਖੁਦਾ, ਬੀਠਲ ਬੀਠਲ, ਜੋ ਮਰਜ਼ੀ ਕਹੀ ਜਾਓ, ਜਪ ਲਓ ਬਸ। ਪ੍ਰਸ਼ਾਦਾ ਹੈ ਨਾ, ਭਾਵੇਂ ਕਣਕ ਦਾ ਪਾਓ ਮੂੰਹ 'ਚ, ਸਬਜ਼ੀ ਹੋਵੇ ਨਾ ਹੋਵੇ, ਬਾਜਰੇ ਦਾ ਪਾ ਲਓ, ਮੱਕੀ ਦੇ ਆਟੇ ਦਾ ਪਾ ਲਓ, ਚੌਲਾਂ ਦਾ ਆਟਾ ਬਣਾ ਕੇ, ਛੋਲਿਆਂ ਦਾ ਆਟਾ ਬਣਾ ਕੇ ਵੀ ਲੋਕ ਖਾ ਰਹੇ ਨੇ, ਉਹਨੇ ਤੇ ਅੰਦਰ ਜਾ ਕੇ ਭੁੱਖ ਮਿਟਾ ਦੇਣੀ। ਇਸੇ ਕਰਕੇ ਰਾਮ ਰਾਮ, ਅੱਲਾ ਅੱਲਾ, ਖੁਦਾ ਖੁਦਾ, ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ, ਬੀਠਲ ਬੀਠਲ, ਇਹ ਜੋ ਕੁਝ ਤੁਸੀਂ ਜਪੋਗੇ, ਇਹਨੇ ਤੁਹਾਡੀ ਆਤਮਿਕ ਭੁੱਖ ਨੂੰ ਮਿਟਾ ਦੇਣਾ ਹੈ। ਤੇ ਜਿਸ ਦਿਨ ਆਤਮਿਕ ਭੁੱਖ ਮਿਟ ਗਈ, ਉਦੋਂ ਦੁਨੀਆ ਦੇ ਸਾਰੇ ਪਦਾਰਥਾਂ ਨੇ ਤੁਹਾਡੇ ਘਰ ਆਪੇ ਆਉਣਾ ਸ਼ੁਰੂ ਕਰ ਦੇਣਾ, ਤੁਹਾਨੂੰ ਲੋੜ ਨਹੀਂ ਪੈਣੀ। ਇਹ ਪਦਾਰਥ ਤੁਹਾਨੂੰ ਆ ਕੇ ਪੁੱਛਣਗੇ, ਮਾਇਆ ਤੁਹਾਨੂੰ ਤੁਹਾਡੇ ਘਰ ਆ ਕੇ ਪੁੱਛੇਗੀ ਵੀ ਮੈਨੂੰ ਸੇਵਾ ਦੇ। ਮਾਇਆ ਵਾਸਤੇ ਤੁਹਾਨੂੰ ਭੱਜ ਦੌੜ ਨਹੀਂ ਕਰਨੀ ਪਏਗੀ। ਮੁੜੇ ਸਨ ਬਾਬਾ ਨਿਧਾਨ ਸਿੰਘ ਜੀ ਲੰਗਰਾਂ ਵਾਲੇ ਵਾਪਸ ਹਜ਼ੂਰ ਸਾਹਿਬ ਤੋਂ ਵੀ ਨਹੀਂ ਖਰਚਾ ਪਾਣੀ ਚੱਲਦਾ, ਨਹੀਂ ਚਲਾ ਸਕਦੇ ਲੰਗਰ, ਇੱਥੋਂ ਦੇ ਲੋਕ ਤੰਗ ਕਰਦੇ ਨੇ, ਖਰਚਾ ਵੀ ਸੰਗਤਾਂ ਨਹੀਂ ਦਿੰਦੀਆਂ। ਸਤਿਗੁਰੂ ਰਸਤੇ 'ਚ ਮਿਲੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਰੂਪ ਧਾਰਨ ਕਰ ਲਿਆ ਉੱਥੇ ਆਪਣਾ। ਕਹਿਣ ਲੱਗੇ, ਨਿਧਾਨ ਸਿੰਘ, ਇਹ ਲੰਗਰ ਚੱਲੇਗਾ, ਅੱਜ ਤੋਂ ਬਾਅਦ ਤੁਸੀਂ ਸੇਵਾ ਕਰੋਗੇ, ਮਾਇਆ ਦੀ ਤੁਹਾਨੂੰ ਲੋੜ ਨਹੀਂ, ਸਿਰਫ ਤੁਹਾਡੀ ਜੇਬ ਹੋਵੇਗੀ, ਖੀਸਾ ਤੇਰਾ ਹੈ ਤੇ ਤੁਹਾਨੂੰ ਮੈਂ ਦਿਆਂਗਾ, ਬਸ ਲੰਗਰ ਚਲਾਉਣਾ ਹੈ। ਤੇ ਉੱਥੇ ਪਤਾ ਨਹੀਂ ਅੱਜ ਵੀ ਵੱਜਦਾ ਹੋਵੇ ਉਹ ਨਗਾਰਾ, ਕਹਿੰਦੇ ਬੜੀ ਦੇਰ ਤੱਕ ਆਪੇ ਵੱਜਦਾ ਰਿਹਾ। ਇੱਕ ਨਗਾਰਚੀ ਉਹਨਾਂ ਰੱਖਿਆ ਸੀ, ਉਹ ਜਦੋਂ ਚੜ੍ਹਾਈ ਕਰ ਗਿਆ, ਜਿਹੜਾ ਲੰਗਰ ਦੀ ਆਵਾਜ਼ ਦਿੰਦਾ ਹੈ, ਤੇ ਉਸ ਸਮੇਂ ਤੇ ਆਪੇ ਹੀ ਨਗਾਰਾ ਵੱਜ ਜਾਂਦਾ ਸੀ। ਗਿਆਨੀ ਸੰਤ ਸਿੰਘ ਮਸਕੀਨ ਕਹਿੰਦੇ ਨੇ ਅਸੀਂ ਜਾ ਕੇ ਵੇਖਿਆ, ਕਿਉਂਕਿ ਜਿਹੜਾ ਪ੍ਰਚਾਰਕ ਪ੍ਰਸਾਰਕ ਹੁੰਦਾ ਨਾ, ਉਹ ਤਰਕ ਕਰ ਲੈਂਦਾ ਵੀ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ।
ਵੀ ਨਗਾਰੇ ਦਾ ਆਪੇ ਵੱਜਣਾ ਇਹ ਤੇ ਬੜਾ ਔਖਾ ਹੈ, ਇਹ ਤੇ ਚਮਤਕਾਰ ਹੈ। ਅਸੀਂ ਆਖਾਂਗੇ ਕਰਾਮਾਤ। ਕਿਸੇ ਮਰੇ ਨੂੰ ਜਿਉਂਦਾ ਕਰ ਦੇਣਾ ਸਾਡੇ ਵਾਸਤੇ ਤੇ ਉਹ ਕਰਾਮਾਤ ਹੈ, ਪਰ ਗੁਰੂ ਘਰ 'ਚ ਤੇ ਉਹ ਰੂਟੀਨ ਸੀ। ਦੋਵੇਂ ਸੱਤਵੇਂ ਪਾਤਸ਼ਾਹ ਨੇ ਕੀਤਾ, ਪੰਡਤ ਦਾ ਪੁੱਤਰ, ਛੇਵੇਂ ਪਾਤਸ਼ਾਹ ਦੇ ਪੁੱਤਰ ਨੇ ਆਪਣੇ ਦੋਸਤ ਨੂੰ ਜਿਉਂਦਾ ਕੀਤਾ। ਬੜੇ ਨੇ ਜੀ। ਭਗਤ ਨਾਮਦੇਵ ਦੀ ਮਹਾਰਾਜ ਨੇ ਆਪਣੀ ਕਿਰਪਾ ਨਾਲ ਗਾਂ ਜਿਉਂਦੀ ਕਰ ਦਿੱਤੀ। ਤਾਂ ਆਖਿਆ ਬਾਣੀ 'ਚ ਵੀ ਸ਼ੱਕ ਨਾ ਕਰੀ, ਸਤਿਗੁਰੂ ਮੇਰਾ ਮਾਰ ਜਿਵਾਲੈ, ਸਤਿਗੁਰੂ ਮੇਰਾ ਸਰਬ ਪ੍ਰਤਪਾਲੈ। ਉਹ ਮਰੇ 'ਚ ਸਾਹ ਪਾ ਦਿੰਦਾ ਜੀ। ਮਿਰਤਕ ਕੋ ਪਾਇਓ ਤਨ ਸਾਸਾ, ਬਿਛਰਤ ਆਨ ਮਿਲਾਇਆ। ਵਿਛੜਿਆਂ ਨੂੰ ਮਿਲਦਾ ਪਰਮੇਸ਼ਰ, ਮਰਿਆਂ ਵਿੱਚ ਸਾਹ ਪਾਉਂਦਾ ਹੈ। ਹਾਂ, ਇੱਥੇ ਤਰਕਸ਼ੀਲ ਕਰਨਗੇ ਵੀ ਇਹ ਤੇ ਆਤਮਿਕ ਪੱਖ ਜੀ, ਆਤਮਿਕ ਸਾਹ ਪਾਉਂਦਾ, ਸਾਰਾ ਕੁਝ ਉਹ ਕਰ ਸਕਦਾ। ਜੇ ਉਹ ਨਹੀਂ ਜਿਉਂਦੇ ਕਰ ਸਕਦਾ ਤੇ ਫਿਰ ਉਹਨੂੰ ਸਭਨਾਂ ਗੱਲਾਂ ਸਮਰੱਥ ਨਹੀਂ ਸੀ ਕਿਹਾ ਜਾਣਾ। ਸਭਨਾਂ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਸਤਿਗੁਰਾਂ ਆਖਿਆ ਕਿਉਂ ਵਿਸਾਰਨਾ ਉਹਨੂੰ ਮਨ ਵਿੱਚੋਂ, ਸਦਾ ਚੇਤੇ ਰੱਖ। ਤੇ ਇੱਥੇ ਸਤਿਗੁਰੂ ਕਹਿੰਦੇ ਨੇ ਉਹ ਚੇਤੇ ਕਰਾਂਦਾ ਹੈ, ਪਿਆਰ ਭਰਿਆ ਸੱਦਾ ਦਿੰਦਾ। ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੇਹ। ਸੱਦਾ ਭੇਜਿਆ, ਪ੍ਰੇਰਣਾ ਦਿੱਤੀ ਪਰਮੇਸ਼ਰ ਨੇ। ਉਹ ਪ੍ਰੇਮੀ ਉੱਠ ਕੇ ਖਸਮ ਪ੍ਰਭੂ ਦਾ ਨਾਮ ਲੈਂਦੇ ਨੇ। ਹੁਣ ਵੇਖੋ ਜੀ ਮਾਣ ਕੀ ਹੈ ਜਿਹੜੇ ਨਾਮ ਲੈਂਦੇ ਤੇ। ਖੇਮੇ ਛਤਰ ਸਰਾਇ 'ਚ ਦਿਸਨ ਰਥ ਪੀੜੇ। ਇਹ ਸਮਾਨ ਰਾਜਿਆਂ ਕੋਲ ਹੁੰਦਾ ਜੀ, ਜਿਹਦਾ ਜ਼ਿਕਰ ਕੀਤਾ ਦਾਤੇ ਨੇ। ਰਾਜਿਆਂ ਵਾਸਤੇ ਵਧੀਆ ਮਹਿਲ ਨੇ, ਵਧੀਆ ਸ਼ਮਿਆਨੇ ਤੇ ਛਤਰ ਝੁਲਦੇ ਨੇ। ਜਿਸ ਕਾਲ ਵਿੱਚ ਸਤਿਗੁਰੂ ਸਨ ਉਦੋਂ ਰਾਜੇ ਵਾਸਤੇ ਜਿੱਥੇ ਵੀ ਉਹ ਜਾਂਦਾ ਤੰਬੂ ਕਨਾਲ ਲਾ ਕੇ ਤਿਆਰੀ ਕੀਤੀ ਜਾਂਦੀ। ਅੱਜ ਵੀ ਤੁਸੀਂ ਵੇਖੋਗੇ ਜਦੋਂ ਕੋਈ ਪ੍ਰਧਾਨ ਮੰਤਰੀ, ਮੁੱਖ ਮੰਤਰੀ ਆਉਂਦਾ ਤੇ ਟੈਂਟ ਹੀ ਲੱਗਦਾ ਹੈ, ਉਹਨੂੰ ਕਿਸੇ ਮਹਿਲ 'ਚ ਨਹੀਂ ਜਾ ਕੇ ਸੁਣਿਆ ਜਾਂਦਾ। ਕਿਸੇ ਖੁੱਲ੍ਹੇ ਮੈਦਾਨ ਵਿੱਚ ਵੱਡਾ ਟੈਂਟ ਲਾ ਕੇ ਉਹਦੀ ਆਓ ਭਗਤ, ਉਹਦਾ ਸਵਾਗਤ ਕੀਤਾ ਜਾਂਦਾ ਹੈ। ਬਾਬਾ ਜੀ ਕਹਿਣ ਲੱਗੇ ਵੀ ਉਹਨਾਂ ਵਾਸਤੇ ਉਹ ਪਰਮਾਤਮਾ ਤਿਆਰੀ ਕਰਦਾ, ਤਿਆਰ ਬਰ ਤਿਆਰ ਰਥ ਨੇ ਜੀ ਉਹਨਾਂ ਵਾਸਤੇ। ਤੰਬੂ, ਛਤਰ, ਕਨਾਤਾਂ, ਰਥ ਉਹਨਾਂ ਦੇ ਦਰ 'ਤੇ ਹਰ ਵੇਲੇ ਤਿਆਰ ਦਿਸਦੇ ਨੇ। ਭਾਵ ਕਿ ਉਹਨਾਂ ਦੀ ਹੈ ਜੈ ਜੈਕਾਰ, ਆਓ ਭਗਤ ਜੀ ਜੈਕਾਰੇ ਛੱਡੇ ਜਾਂਦੇ ਨੇ। ਇਸ ਝੱਲ ਦੇ ਵਿੱਚ ਨਾਨਕ ਮੱਤੇ ਦੀ ਧਰਤੀ 'ਤੇ ਇਹੋ ਜਿਹੀ ਘਟਨਾ ਵਾਪਰ ਜਾਂਦੀ ਜਿਹਦੇ ਕਰਕੇ ਤਰਸੇਮ ਸਿੰਘ ਨੂੰ ਆਪਣੀ ਜਾਨ ਗਵਾਉਣੀ ਪਈ। ਉਹ ਮੁੱਖ ਮੰਤਰੀ ਆਉਂਦਾ ਤੇ ਉੱਥੇ ਨ੍ਰਿਤਕ ਕਰਾਉਂਦਾ ਉਹਦੇ ਵਾਸਤੇ। ਮੁਕਟ ਪਹਿਨਾਣਾ ਕੋਈ ਮਨਮਤ ਨਹੀਂ ਸੀ। ਸਰੋਪਾ ਅਸੀਂ ਦਿੰਦੇ ਹਾਂ ਗੁਰੂ ਘਰ ਆਏ ਨੂੰ, ਪਰ ਗੁਰੂ ਘਰ ਦੀ ਹਦੂਦ ਅੰਦਰ ਕਿਸੇ ਨੂੰ ਨਚਾਉਣਾ, ਨਾਚ ਕਰਾਉਣਾ, ਇਹ ਤੇ ਮੱਸੇ ਰੰਗਣ ਵਾਲੀ ਕਹਾਣੀ ਸੀ। ਭਾਵੇਂ ਜਿਨ੍ਹਾਂ ਬੱਚਿਆਂ ਨੇ ਇਹਨੂੰ ਮਾਰਿਆ ਉਹਨਾਂ ਵਿੱਚੋਂ ਇੱਕ ਦਾ ਐਨਕਾਊਂਟਰ ਕਰ ਦਿੱਤਾ ਗਿਆ, ਉਹਨੂੰ ਮਾਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ, ਪਰ ਖੈਰ ਉਹਦੀ ਇਹ ਕੁਰਬਾਨੀ ਅਦਾਈ ਨਹੀਂ ਜਾਣੀ। ਸਿੱਖ ਕੌਮ ਸਦਾ ਉਸ ਬੱਚੇ ਨੂੰ ਚੇਤੇ ਰੱਖੇਗੀ।
ਕਿਉਂਕਿ ਜਿਹੜਾ ਉਸ ਨਾਲ ਜੁੜ ਕੇ ਉਹਦੇ ਸਤਿਕਾਰ ਲਈ ਕਰਮ ਕਰਦਾ ਹੈ, ਉਹਦੀ ਤੇ ਥਾਂ ਥਾਂ ਤੇ ਜੈ ਜੈਕਾਰ ਹੈ। ਅਸੀਂ ਮਨੁੱਖਾਂ ਦੀ ਜੈ ਜੈਕਾਰ 'ਚ ਲੱਗੇ ਹਾਂ। ਸਤਿਗੁਰਾਂ ਆਖਿਆ ਮਨ ਵਿੱਚ ਰੱਬ ਵਸਾ, ਤੈਨੂੰ ਜੈ ਜੈ ਕਰਾਉਣ ਦੀ ਜ਼ਰੂਰਤ ਨਹੀਂ, ਆਪੇ ਹੋਵੇਗੀ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਸਾਰੇ ਕਰਨਗੇ ਜੀ ਜੈ ਜੈਕਾਰਾਂ। ਇੱਥੇ ਸਾਹਿਬ ਸਤਿਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਉਹਨਾਂ ਵਾਸਤੇ ਤੰਬੂ, ਛਤਰ, ਕਨਾਤਾਂ, ਰਥ ਉਹਨਾਂ ਦੇ ਦਰ ਤੇ ਹਰ ਵੇਲੇ ਤਿਆਰ ਬਰ ਤਿਆਰ ਦਿਸਦੇ ਨੇ। ਜਿਨੀ ਤੇਰਾ ਨਾਮ ਧਿਆਇਆ ਤਿਨ ਕੋ ਸਦ ਮਿਲੇ। ਇਹ ਸਾਰੇ ਦੁਨੀਆ ਦੀ ਮਾਣ ਵਡਿਆਈ ਦੇ ਪਦਾਰਥ ਉਹਨਾਂ ਨੂੰ ਆਪਣੇ ਆਪ ਆ ਕੇ ਮਿਲਦੇ ਨੇ। ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਹੈ ਵੀ ਨਾਮੀ ਪੁਰਸ਼ ਦੇ ਤੇ ਦਰ ਤੇ ਮਾਇਆ ਆਏਗੀ ਵੀ 10 ਭਗਤਾ ਤੈਨੂੰ ਆਉਂਦਾ ਨਾ ਭਗਤ ਰਵਿਦਾਸ ਜੀ ਦੇ ਸੇਵਕ ਤੇ ਕੋਈ ਭਗਤ ਉਹਨਾਂ ਦੇ ਦਰ ਤੇ ਕੋਈ ਸੇਵਕ ਵੀ ਆਹ ਲੈ ਲਓ ਜੀ ਪਾਰਸ, ਪਰ ਇਹ ਤੇ ਉਹਨਾਂ ਦੀ ਵਰਤ ਲੋੜ ਹੈ ਨਾ। ਭਗਤ ਸਾਹਿਬ ਕਹਿੰਦੇ ਨੇ ਮੇਰੇ ਕੋਲ ਵੀ ਆਈ ਮਾਇਆ। ਕਬੀਰ ਆਈ ਮੁਦੈ ਪੈ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਕੀ ਕੀਤਾ ਜੀ ਦੇਸ? ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੈ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਇਹ ਸੁਭਾਅ ਹੈ ਸੰਤਾਂ ਦਾ ਵੀ ਨਹੀਂ, ਤੈਨੂੰ ਆਪਣੇ ਤੇ ਹਾਵੀ ਨਹੀਂ ਹੋਣ ਦੇਣਾ, ਤੂੰ ਸਾਡੀ ਸੇਵਾ ਵੀ ਨਹੀਂ ਕਰ ਸਕਦੀ, ਕਿਉਂਕਿ ਤੇਰੇ 'ਚ ਔਗਣ ਹੈ, ਤੂੰ ਫਿਰ ਸਾਡੇ ਤੋਂ ਗੁਨਾਹ ਕਰਾਏਂਗੀ। ਸਤਿਗੁਰਾਂ ਇੱਥੇ ਗੱਲ ਹੀ ਖਤਮ ਕਰ ਦਿੱਤੀ। ਕਹਿਣ ਲੱਗੇ ਦੁਨੀਆ ਦੇ ਸਾਰੇ ਮਾਣ ਵਡਿਆਈ ਪਦਾਰਥ ਉਹਨਾਂ ਨੂੰ ਆਪਣੇ ਆਪ ਆ ਮਿਲਦੇ ਨੇ ਜਿਨ੍ਹਾਂ ਨੇ ਹੇ ਪ੍ਰਭੂ ਤੇਰਾ ਨਾਮ ਸਿਮਰਿਆ ਹੈ। ਪਰ ਰਹਾਉ ਦੀ ਪੰਕਤੀ 'ਚ ਮੇਰਾ ਮਾਲਕ ਕਹਿੰਦਾ, ਬਾਬਾ ਮੈਂ ਕਰਮਹੀਣ ਕੂੜਿਆਰ, ਮੈਂ ਮੰਦੇ ਭਾਗਾਂ ਵਾਲਾ ਹਾਂ, ਝੂਠੇ ਵਣਜ ਕਰਨਾ, ਮੰਦ ਭਾਗੀ ਰਿਹਾ। ਕਿਉਂ? ਝੂਠੇ ਪਦਾਰਥ। ਅਸੀਂ ਆਖਿਆ ਜੀ ਝੂਠੇ ਕਿਵੇਂ? ਸਤਿਗੁਰਾਂ ਆਖਿਆ ਦੋਵੇਂ ਨੇ, ਝੂਠੇ ਵੀ ਨੇ ਤੇ ਜੂਠੇ ਵੀ ਨੇ। ਨਾ ਤੂੰ ਸੁੱਚਾ ਹੈ ਤੇ ਨਾ ਤੂੰ ਸੱਚਾ ਹੈ, ਦੋਵੇਂ ਚੀਜ਼ਾਂ ਤੇਰੇ 'ਚ ਨਹੀਂ। ਹੁਣ ਕਿਸੇ ਨੂੰ ਆਖੇ ਵੀ ਨਾ ਤੂੰ ਸੱਚਾ ਤੇ ਨਾ ਸੁੱਚਾ, ਉਹ ਤੇ ਲੜ ਪਏਗਾ। ਪਰ ਬਾਣੀ ਨੂੰ ਪੁੱਛੋ, ਕਹਿੰਦੇ ਨੇ ਮਾਤਾ ਜੂਠੀ ਪਿਤਾ ਵੀ ਜੂਠੇ, ਜੂਠੇ ਹੀ ਫਲ ਲਾਗੇ, ਤੇਰਾ ਜਨਮ ਹੀ ਜੂਠੇ ਦਾ ਹੋਇਆ। ਖਾਵੈਂ ਜੂਠੇ ਜਾਵੈਂ ਜੂਠੇ, ਜੂਠੇ ਮਰਹਿ ਅਭਾਗੇ। ਸਤਿਗੁਰਾਂ ਸਾਹਮਣੇ ਪੰਡਤ ਬੈਠਾ ਸੀ। ਭਗਤ ਜੀ ਨੇ ਉਂਗਲ ਕਰਕੇ ਆਖਿਆ, ਕਹੋ ਪੰਡਤ ਸੁੱਚਾ ਕਵਣ ਥਾਉ, ਜਹਾਂ ਬੈਠੋ ਭੋਜਨ ਖਾਓ। ਤੂੰ ਕਹਿੰਦਾ ਮੈਂ ਕਾਰ ਕਰਕੇ ਚੌਂਕਾ ਸੁੱਚਾ ਕਰ ਲਿਆ। ਉਹਨਾਂ ਆਖਿਆ ਗੋਬਰ ਜੂਠਾ, ਚੌਂਕਾ ਜੂਠਾ, ਜੂਠੀ ਦੀਨੀ ਕਾਰਾ।
ਤੇ ਪੰਡਤ ਨੇ ਸਵਾਲ ਕਰ ਦਿੱਤਾ, ਮਨ ਨੇ ਵੀ ਕਹਿ ਦਿੱਤਾ ਵੀ ਸੁੱਚਾ ਕੌਣ ਹੈ ਫਿਰ? ਕਹੋ ਕਬੀਰ ਤੇਈ ਨਰ ਸੂਚੇ। ਉਹਨਾਂ ਆਖਿਆ ਹਨ ਸਾਚੀ ਪਰੀ ਵਿਚਾਰਾ। ਜਿਨ੍ਹਾਂ ਦੇ ਖਿਆਲ ਸੱਚੇ ਹੋ ਗਏ, ਜਿਨ੍ਹਾਂ ਦੀ ਅੰਦਰਲੀ ਵਿਚਾਰ ਸੱਚੀ ਹੋ ਗਈ, ਜਿਨ੍ਹਾਂ ਦੇ ਅੰਦਰ ਸੱਚੇ ਦਾ ਵਾਸਾ ਹੋ ਗਿਆ। ਇੱਥੇ ਬਾਬਾ ਜੀ ਕਹਿੰਦੇ ਨੇ ਮੈਂ ਤੇ ਝੂਠੇ ਪਦਾਰਥਾਂ ਦੀ ਇਕੱਤਰਤਾ ਕਰਨਾ, ਜਗ ਰਚਨਾ ਸਭ ਝੂਠ ਹੈ, ਉਹ ਇਕੱਤਰ ਕੀਤਾ ਨਾ ਜਗਤ ਦੇ ਪਦਾਰਥ। ਜਾਣ ਲਿਓ ਰੇ ਮੀਤ, ਪਰ ਨਹੀਂ ਜਾਣਿਆ ਇਸ ਮਿੱਤਰ ਨੇ, ਸੁਣ ਲਿਆ ਕੁਝ ਵੀ ਨਹੀਂ ਜਾਣਿਆ। ਸਤਿਗੁਰ ਆਖਿਆ ਕਿਉਂ ਮੈਂ ਕਰਮਹੀਣ ਹਾਂ, ਕਿਉਂ ਮੰਦੇ ਭਾਗਾਂ ਵਾਲਾ, ਨਾਮ ਨਾ ਪਾਇਆ ਤੇਰਾ, ਤੇਰੇ ਨਾਮ ਦੀ ਮੈਂ ਪ੍ਰਾਪਤੀ ਨਹੀਂ ਕੀਤੀ। ਅੰਧਾ ਭਰਮ ਭੂਲਾ ਮਨ ਮੇਰਾ। ਹੇ ਪ੍ਰਭੂ, ਹੇ ਅਕਾਲ ਪੁਰਖ, ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਮੇਰਾ ਮਨ ਮਾਇਆ ਦੀ ਖਾਤਰ ਭਟਕਣਾ ਵਿੱਚ ਹੈ, ਕੁਰਾਹੇ ਪਿਆ ਰਿਹਾ ਤੇ ਮੈਂ ਤੇਰਾ ਨਾਮ ਪ੍ਰਾਪਤ ਨਹੀਂ ਕਰ ਸਕਿਆ। ਇਹਦੀ ਮੈਨੂੰ ਸਜ਼ਾ ਮਿਲੀ ਸੰਸਾਰ ਤੇ ਰਹਿੰਦਿਆਂ। ਆਪਾਂ ਤੇ ਆਖਿਆ ਨੇ ਜੇ ਅੱਗੇ ਜਾ ਕੇ ਨਹੀਂ, ਬਾਬਾ ਕਹਿੰਦਾ ਸੰਸਾਰ ਤੇ ਮਿਲ ਗਈ। ਸਤਿਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਇਹੀ ਤਾਂ ਕਾਰਨ ਹੈ। ਸਾਧ ਕੀਤੇ ਦੁੱਖ ਪਰਫੁੜੇ ਪੂਰਬ ਲਿਖੇ ਮਾਏ। ਪੂਰਬ ਕਹਿੰਦੇ ਨੇ ਹੁਣ ਤੋਂ ਪਹਿਲੇ ਸਾਰੇ ਜਨਮਾਂ ਜਨਮਾਂਤਰਾਂ ਦੇ ਜਿਹੜੇ ਲੇਖ ਨੇ। ਬਾਬਾ ਕਹਿੰਦਾ ਹੇ ਮਾਂ, ਹੇ ਮੇਰੀ ਮੱਤ, ਮੈਂ ਦੁਨੀਆ ਦੇ ਅਨੇਕਾਂ ਪਦਾਰਥਾਂ ਦੇ ਸਵਾਦ ਮਾਣਦਾ ਰਿਹਾ। ਹੁਣ ਤੋਂ ਪਹਿਲੋਂ ਸਾਰੇ ਬੇਅੰਤ ਲੰਬੇ ਜੀਵਨ ਸਫ਼ਰ ਵਿੱਚ ਕੀਤੇ ਕਰਮਾਂ ਦੇ ਸੰਸਕਾਰ ਮੇਰੇ ਮਨ ਵਿੱਚ ਉਕਰਦੇ ਗਏ ਤੇ ਉਹਨਾਂ ਭੋਗਾਂ ਦੇ ਇਵਜ ਵਿੱਚ ਜਿਹੜੇ ਮੈਂ ਭੋਗ ਕੀਤੇ, ਕਿਉਂਕਿ ਮਾਇਆ ਕੀ ਹੈ ਜੀ, ਇਹਾਂ ਭੋਗ ਆਗੈ, ਇੱਥੇ ਸੰਸਾਰ ਦੇ ਉੱਤੇ ਸਿਰਫ ਭੋਗਦੇ ਨੇ, ਆਗੈ ਨਰਕ ਵਿਨਾਸ਼, ਉੱਥੇ ਨਰਕਾਂ ਵਿੱਚ ਵਾਸਾ। ਜਿਹੜਾ ਮਾਇਆ ਦੇ ਵਿੱਚ ਗਲਤਾਨ ਰਹਿੰਦਾ, ਇੱਥੇ ਸੰਸਾਰ ਦੇ ਭੋਗ ਭੋਗ ਲੈਂਦਾ ਹੈ, ਅੱਗੇ ਨਰਕਾਂ ਦਾ ਭਾਗੀ ਬਣ ਜਾਂਦਾ। ਤੇ ਉਹਨਾਂ ਦੇ ਭੋਗਾਂ ਦੇ ਇਵਜ ਵਿੱਚ ਸਤਿਗੁਰਾਂ ਆਖਿਆ ਮੇਰੇ ਦੁੱਖ ਵੱਧਦੇ ਗਏ। ਜਿਵੇਂ ਜਿਵੇਂ ਮੈਂ ਇਹਨਾਂ ਨਾਲ ਜੁੜਿਆ ਦੁੱਖਾਂ 'ਚ ਵਾਧਾ ਹੋ ਗਿਆ। ਲੈ ਕੇ ਤੇ ਸੁੱਖ ਆਇਆ ਸਾਂ, ਆਤਮਿਕ ਸੁੱਖ ਲੈ ਕੇ ਆਉਂਦਾ ਜਨਮ ਦੇ ਨਾਲ, ਪਰ ਕੀ ਹੋਇਆ ਜੀ, ਘਟ ਗਏ। ਹਰ ਬਿਸਰਤ ਤੇਰੇ ਗੁਣ ਗਲਿਆ, ਚੰਗੇ ਗੁਣ ਗਲਦੇ ਗਏ ਜੀ। ਹੁਣ ਕੀ ਬਣ ਗਿਆ? ਸਤਿਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਖਤਮ ਹੋ ਗਈ ਕਹਾਣੀ। ਸੁੱਖ ਥੋੜੇ ਦੁੱਖ ਅਗਲੇ, ਦੁਖੇ ਦੁੱਖ ਵਿਹਾਏ, ਨਾਨਕ ਦੁਖੀਆ ਸਭ ਸੰਸਾਰ। ਆਪਾਂ ਸੁਣਿਆ ਜੀ ਬਾਣੀ 'ਚ, ਤੇ ਆਪਾਂ ਸਾਰਿਆਂ ਤੋਂ ਵੀ ਸੁਣਿਆ ਵੀ ਬੜਾ ਦੁਖੀ ਆ, ਸਮੁੱਚਾ ਜਗਤ ਦੁਖੀ ਹੋਇਆ ਬੈਠਾ ਹੈ। ਕਿਉਂ ਹੋਇਆ ਜੀ? ਸਤਿਗੁਰਾਂ ਆਖਿਆ ਸੁੱਖ ਤਾਂ ਥੋੜ੍ਹੇ ਹੀ ਮਾਣੇ, ਪਰ ਦੁੱਖ ਬੇਅੰਤ ਉਗ ਪਏ, ਉਗਮ ਪਏ। ਹੁਣ ਮੇਰੀ ਉਮਰ ਵਿੱਚ ਦੁੱਖ ਬੜੇ ਜ਼ਿਆਦਾ ਨੇ ਤੇ ਦੁੱਖਾਂ ਵਿੱਚ ਸਾਰੀ ਉਮਰ ਗੁਜ਼ਰ ਰਹੀ ਹੈ। ਆਪਾਂ ਕਈਆਂ ਵਿਅਕਤੀ ਨੂੰ ਕਹਿ ਦਿੰਦੇ ਵੀ ਇਹ ਤਾਂ ਸਾਰੀ ਉਮਰ ਇੰਝ ਹੀ ਰਿਹਾ ਜੀ, ਇਹਨੇ ਤੇ ਜ਼ਿੰਦਗੀ 'ਚ ਸੁੱਖ ਵੇਖਿਆ ਹੀ ਨਹੀਂ। ਇਹਦਾ ਕਾਰਨ ਹੈ ਵੀ ਉਹਨੇ ਆਪਣੇ ਪਿਛਲੇ ਜਨਮਾਂ 'ਚ ਬੜੇ ਵੱਡੇ ਗੁਨਾਹ ਕੀਤੇ ਨੇ। ਅੱਗੇ ਸਤਿਗੁਰੂ ਕਹਿੰਦੇ ਨੇ ਵਿਛੜਿਆ ਕਾ ਕਿਆ ਵਿਛੜੈ, ਮਿਲਿਆ ਕਾ ਕਿਆ ਮੇਲ।
ਉਹਨਾਂ ਬੰਦਿਆਂ ਦਾ ਜੋ ਪਰਮਾਤਮਾ ਨਾਲੋਂ ਵਿਛੜੇ ਹੋਏ ਨੇ, ਹੋਰ ਕਿਸ ਪਿਆਰੇ ਪਦਾਰਥ ਨਾਲੋਂ ਵਿਛੋੜਾ ਹੈ? ਸਭ ਤੋਂ ਕੀਮਤੀ ਪਦਾਰਥ ਤਾਂ ਪਰਮੇਸ਼ਰ ਦਾ ਨਾਮ ਸੀ, ਜਿਹਦੇ ਤੋਂ ਵਿਛੜ ਗਏ। ਉਹਨਾਂ ਜੀਵਾਂ ਦਾ ਜੋ ਪ੍ਰਭੂ ਚਰਨਾਂ ਵਿੱਚ ਜੁੜੇ ਹੋਏ ਹਨ, ਹੋਰ ਕਿਸ ਸ੍ਰੇਸ਼ਟ ਪਦਾਰਥ ਨਾਲ ਮੇਲ ਬਾਕੀ ਰਹਿ ਜਾਂਦਾ ਹੈ? ਕਿਉਂਕਿ ਉਹਨਾਂ ਨੂੰ ਕਿਸੇ ਹੋਰ ਪਦਾਰਥ ਦੀ ਲੋੜ ਹੀ ਨਹੀਂ ਰਹਿ ਗਈ। ਉਹ ਤੇ ਹਰ ਸਮੇਂ ਰੱਬ ਦਾ ਚਿੰਤਨ ਕਰਦੇ ਨੇ। ਸਾਹਿਬ ਸੋ ਸਾਲਾਹੀਐ ਜਿਨ ਕਰ ਦੇਖਿਆ ਖੇਲ। ਉਸ ਮਾਲਕ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ ਜਿਹਨੇ ਜਗਤ ਤਮਾਸ਼ਾ ਰਚਿਆ ਤੇ ਰਚ ਕੇ ਇਸ ਦੀ ਸੰਭਾਲ ਕਰ ਰਿਹਾ ਹੈ, ਸਾਰੇ ਜਗਤ ਨੂੰ ਤੱਕ ਰਿਹਾ ਹੈ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਅੱਗੇ ਸਤਿਗੁਰਾਂ ਆਖਿਆ, ਸੰਜੋਗੀ ਮੇਲਾਵੜਾ, ਇਹ ਤਨ ਕੀਤੇ ਭੋਗ। ਪਰਮਾਤਮਾ ਦੀ ਬਖਸ਼ਿਸ਼ ਦੇ ਸੰਜੋਗਾਂ ਨਾਲ ਇਸ ਮਨੁੱਖ ਦਾ ਸਰੀਰ ਨਾਲ ਸੋਹਣਾ ਮਿਲਾਪ ਹੋਇਆ ਸੀ, ਪਰ ਇਸ ਸਰੀਰ ਵਿੱਚ ਆ ਕੇ ਇਹਨੇ ਕੇਵਲ ਤੇ ਕੇਵਲ ਮਾਇਕ ਪਦਾਰਥ ਮਾਣੇ। ਇਸ ਕਰਕੇ ਸਤਿਗੁਰਾਂ ਆਖਿਆ, ਸਰੀਰ ਤੇ ਮਿਲ ਗਿਆ ਸੀ ਬੜੇ ਵੱਡੇ ਭਾਗਾਂ ਨਾਲ, ਪਰ ਵਿਜੋਗੀ ਮਿਲ ਵਿਛੜੇ ਨਾਨਕ ਭੀ ਸੰਜੋਗ। ਹੇ ਨਾਨਕ, ਜਦੋਂ ਉਸ ਦੀ ਰਜ਼ਾ ਵਿੱਚ ਮੌਤ ਆਈ, ਮਨੁੱਖਾ ਸਰੀਰ ਨਾਲੋਂ ਵਿਛੋੜਾ ਆ ਗਿਆ, ਪਰ ਮਾਇਕ ਪਦਾਰਥਾਂ ਦੇ ਭੋਗਾਂ ਦੇ ਕਾਰਨ ਮੁੜ ਮੁੜ ਫਿਰ ਜਨਮ ਤੇ ਮੌਤ ਦਾ ਗੇੜ ਪੈਂਦਾ ਹੈ। ਜਮ ਜਮ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਜੰਮੈ। ਸਜ਼ਾਵਾਂ ਦੇ ਵੱਡੇ ਦੇਸ਼ ਵਿੱਚ ਚਲਾ ਜਾਂਦਾ ਹੈ। ਸਤਿਗੁਰਾਂ ਆਖਿਆ, ਇਹਦੇ ਤੋਂ ਬਚਾਅ ਕਰਨ ਲਈ ਰੱਬ ਦਾ ਚਿੰਤਨ ਕਰ, ਰੱਬ ਦੀ ਆਰਾਧਨਾ ਕਰ। ਗੁਰੂ ਮਿਹਰ ਕਰੇ, ਸਾਨੂੰ ਨਾਮ ਜਪਣ ਦੀ ਜਾਚ ਆਏ। ਅਸੀਂ ਸਿਰਫ ਇੱਕੋ ਦੇ ਬਣ ਕੇ ਆਪਣੀ ਜ਼ਿੰਦਗੀ ਜਿਉ ਸਕੀਏ। ਕਿਸੇ ਦੇ ਦਰ ਤੇ ਨਾ ਭਟਕਿਓ। ਕਿਸੇ ਦਾ ਸਤਿਕਾਰ ਕਰਨਾ, ਸਿਰ ਨਿਵਾਉਣਾ, ਇਹ ਕੋਈ ਏਡੀ ਵੱਡੀ ਗੱਲ ਨਹੀਂ। ਸਿਰਫ ਪੂਜਾ ਅਕਾਲ ਕੀ ਕਰੇ। ਮੈਂ ਮੱਥਾ ਟੇਕਣ ਨੂੰ ਵੀ ਮਾੜਾ ਨਹੀਂ ਮੰਨਦਾ ਵੀ ਕੋਈ ਨਹੀਂ, ਤੁਹਾਡੇ ਤੋਂ ਵੱਡਾ, ਉਹਦੇ 'ਚ ਕੋਈ ਚਾਰ ਗੁਣ ਨੇ। ਤੇ ਗੁਰਬਾਣੀ ਕਹਿੰਦੀ, ਜੋ ਗੁਰ ਦਿਸੈ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀ। ਜਿਹੜੇ ਤਰਕ ਵਾਲੇ ਸੁਣੋ, ਆਖਿਆ ਜੀ ਅੰਦਰੋਂ ਨਿਵਣ ਦੀ ਗੱਲ ਨਹੀਂ। ਚੰਗਾ ਸਿੱਖ ਹੋਵੇ ਤੇ ਸਤਿਗੁਰਾਂ ਆਖਿਆ ਚਰਨਾਂ ਤੇ ਮੱਥਾ ਟੇਕਦੇ ਕੋਈ ਗੁਨਾਹ ਨਹੀਂ, ਪਰ ਇਸੇ ਸ਼ਬਦ 'ਚ ਉਸ ਸਿੱਖ ਦੇ ਗੁਣ ਦੱਸੇ ਨੇ ਕਿ ਇਹਨਾਂ ਗੁਣਾਂ ਕਰਕੇ ਟੇਕੀ। ਪਰ ਆਪਾਂ ਤੇ ਵਾਹੁ ਦਾ ਹੀ ਟੇਕਣਾ ਸ਼ੁਰੂ ਕਰ ਦਿੱਤਾ। ਦੇਖਾ ਦੇਖੀ ਸੁਆਂਗ ਤਰ ਭੂਲੇ ਭਟਕਾ ਖਾਹੀ ਵਾਲੀ ਸਿੱਖ ਗੱਲ ਨਾ ਕਰੇ। ਸਤਿਗੁਰੂ ਸਾਨੂੰ ਆਪਣੇ ਲੜ ਲਾ ਲੈਣ, ਆਪਣਾ ਬਣਾ ਲੈਣ, ਆਪਣੇ ਚਰਨਾਂ ਦਾ ਭੌਰਾ ਬਣਾ ਕੇ ਜ਼ਿੰਦਗੀ ਜਿਉਣ ਦੀ ਮੱਤ ਦੇਣ। ਇਹ ਦਾਤ ਸਤਿਗੁਰੂ ਸਾਡੀ ਝੋਲੀ 'ਚ ਪਾਉਣ। ਸਤਿਗੁਰਾਂ ਦੇ ਸਨਮੁਖ ਅਰਦਾਸ ਹੈ, ਬੇਨਤੀ ਹੈ। ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।